ਕਿਸਾਨਾਂ ਤੇ ਸਰਕਾਰ ਵਿਚਕਾਰ ਇੱਕ ਨਵੇਂ ਤਰ੍ਹਾਂ ਦਾ ਟਕਰਾਅ ਪੈਦਾ ਹੋ ਰਿਹਾ। ਦਰਅਸਲ ਪਿਛਲੇ ਸਮੇਂ ਵਾਪਰੀਆਂ ਦੋ ਘਟਨਾਵਾਂ ਸਰਕਾਰ ਤੇ ਕਿਸਾਨ ਯੂਨੀਅਨਾਂ ਵਿਚਕਾਰ ਬਹੁਤ ਵੱਡਾ ਖੱਪਾ ਪਾ ਗਈਆਂ ਨੇ ਔਰ ਇੰਜ ਲੱਗਦਾ ਵੀ ਇਹ ਖੱਪਾ ਆਉਣ ਵਾਲੇ ਦਿਨਾਂ 'ਚ ਵੱਡਾ ਟਕਰਾਅ ਪੈਦਾ ਕਰ ਸਕਦਾ। ਦਰਅਸਲ 19 ਮਾਰਚ ਨੂੰ ਜਦੋਂ ਕੇਂਦਰੀ ਮੰਤਰੀਆਂ ਦੀ ਟੀਮ ਚੰਡੀਗੜ੍ਹ 'ਚ ਭਾਰਤੀ ਕਿਸਾਨ ਯੂਨੀਅਨ ਦੇ ਲੀਡਰਾਂ ਨੂੰ ਮਿਲਣ ਆਈ, ਜਿਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਦੇ ਗੈਰ ਸਿਆਸੀ ਦੇ ਲੀਡਰ ਜਗਜੀਤ ਸਿੰਘ ਡੱਲੇਵਾਲ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਲੀਡਰ ਸਰਵਨ ਸਿੰਘ ਪੰਧੇਰ ਤੇ ਸਮੁੱਚੀ ਟੀਮ ਸ਼ਾਮਲ ਸੀ। ਚੰਡੀਗੜ੍ਹ 'ਚ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਪੰਜਾਬ ਦੇ ਕੁਝ ਮੰਤਰੀ ਵੀ ਸ਼ਾਮਲ ਸੀ। ਮੀਟਿੰਗ ਕਹਿੰਦੇ ਬੜੇ ਸਦਭਾਵਨਾ ਮਾਹੌਲ 'ਚ ਖਤਮ ਹੋਈ। ਅਗਲੀ ਡੇਟ ਵੀ 4 ਮਈ ਦੀ ਦੇ ਦਿੱਤੀ, ਪਰ ਜਿਉਂ ਹੀ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਬਾਹਰ ਨਿਕਲੇ ਤੇ ਉਹਨਾਂ ਨੂੰ ਚੰਡੀਗੜ੍ਹ ਚੋਂ ਨਿਕਲਦਿਆਂ ਹੀ ਪੰਜਾਬ ਪੁਲਿਸ ਨੇ ਘੇਰ ਲਿਆ ਤੇ ਆਪਣੀ ਹਿਰਾਸਤ 'ਚ ਲੈ ਲਿਆ। ਗੱਲ ਉੱਥੇ ਹੀ ਖਤਮ ਨਹੀਂ ਹੋਈ। ਹਿਰਾਸਤ 'ਚ ਲੈਂਦਿਆਂ ਹੀ ਪੁਲਿਸ ਨੇ ਗੁਪਤ ਢੰਗ ਨਾਲ ਪਹਿਲੋਂ ਹੀ ਪਲਾਨਿੰਗ ਬਣਾਈ ਸੀ, ਖਨੌਰੀ ਤੇ ਸ਼ੰਭੂ ਪਹੁੰਚ ਕੇ ਕਿਸਾਨਾਂ ਦੀਆਂ ਟਰਾਲੀਆਂ, ਟਰੈਕਟਰ ਤੇ ਪੂਰੇ ਟੈਂਟ ਉਖੇੜ ਤੇ ਕਹਿੰਦੇ ਇਹ ਸੜਕਾਂ ਖਾਲੀ ਕਰਾ ਕੇ ਉਹ ਆਵਾਜਾਈ ਬਹਾਲ ਕਰਨਗੇ। ਵੱਡਾ ਬਵਾਲ ਖੜਾ ਹੋ ਗਿਆ। ਇਹ ਵੀ ਦੋਸ਼ ਲੱਗੇ ਵੀ ਕਿਸਾਨਾਂ ਦੀਆਂ ਟਰਾਲੀਆਂ ਤੇ ਹੋਰ ਸਮਾਨ ਚੋਰੀ ਹੋ ਗਿਆ। ਇੱਕ ਇਹ ਘਟਨਾ ਬੜੀ ਗੰਭੀਰ ਹੈ, ਜਿਹਦੇ ਨਾਲ ਲੱਗਦਾ ਵੀ ਕਿਸਾਨਾਂ ਦੇ ਮਨਾਂ ਵਿੱਚ ਕਿਤੇ ਨਾ ਕਿਤੇ ਰੋਹ, ਗੁੱਸਾ, ਕੁੜੱਤਣ ਹੈ ਸਰਕਾਰ ਪ੍ਰਤੀ। ਔਰ ਇਸ ਤੋਂ ਪਹਿਲਾਂ ਇੱਕ ਘਟਨਾ ਉਹ ਵਾਪਰੀ ਜਦੋਂ ਸੰਯੁਕਤ ਕਿਸਾਨ ਮੋਰਚੇ ਦੀ ਸਮੁੱਚੀ ਲੀਡਰਸ਼ਿਪ ਪੰਜਾਬ ਭਵਨ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਮੁੱਚੀ ਪੰਜਾਬ ਸਰਕਾਰ ਦੀ ਟੀਮ ਨੂੰ ਮਿਲਣ ਆਈ। 2 ਘੰਟੇ ਮੀਟਿੰਗ ਚੱਲੀ, ਬੜੀ ਵਧੀਆ ਮੀਟਿੰਗ ਚੱਲੀ, ਪਰ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਕਿਹਾ ਵੀ ਉਹਨਾਂ ਨੇ ਡਾਕਟਰ ਕੋਲ ਜਾਣਾ ਤੇ ਉਹ ਜਾ ਰਹੇ ਨੇ। ਪਰ ਜਾਂਦਿਆਂ ਜਾਂਦਿਆਂ ਮਾਨ ਸਾਹਿਬ ਨੇ ਕਿਸਾਨ ਲੀਡਰਾਂ ਨੂੰ ਪੁੱਛਿਆ ਵੀ ਹੁਣ ਜਿਹੜਾ ਤੁਸੀਂ ਚੰਡੀਗੜ੍ਹ ਧਰਨਾ ਮਾਰਨਾ ਉਹ ਖਤਮ ਕਰੋਗੇ? ਤੇ ਉਹਦੇ ਸਬੰਧ ਵਿੱਚ ਵੱਡੇ ਕਿਸਾਨ ਲੀਡਰ ਜੋਗਿੰਦਰ ਸਿੰਘ ਉਗਰਾਹਾਂ ਨੇ ਮੁੱਤਰ ਮੁੱਤਰ ਇੱਕ ਗੱਲ ਕਹੀ ਵੀ ਤੁਸੀਂ ਤਾਂ ਸਾਨੂੰ ਮੁੱਤਰ ਮੁੱਤਰ ਵੀ ਨਹੀਂ ਕਰਨ ਦਿੰਦੇ। ਇਹ ਮੁੱਤਰ ਮੁੱਤਰ ਦੇ ਸ਼ਬਦ ਨਾਲ ਗੱਲ ਵਿਗੜ ਗਈ ਤੇ ਫਿਰ ਕਹਿੰਦੇ ਸੀਐਮ ਸਾਹਿਬ ਵੀ ਥੋੜੇ ਗੁੱਸੇ 'ਚ ਆ ਗਏ ਤੇ ਉਹਨਾਂ ਨੇ ਕਿਹਾ ਵੀ ਜੇ ਧਰਨਾ ਵੀ ਮਾਰਨਾ ਤੁਸੀਂ, 2-2 ਘੰਟੇ ਮੀਟਿੰਗਾਂ ਵੀ ਕਰਨੀਆਂ, ਤੇ ਫਿਰ ਫਾਇਦਾ ਕੀ ਗੱਲਬਾਤ ਆ, ਤੁਸੀਂ ਜੋ ਕਰਨਾ ਕਰ ਲਓ। ਸੋ ਸੰਯੁਕਤ ਕਿਸਾਨ ਮੋਰਚਾ, ਜਿਹਦੇ ਪ੍ਰਮੁੱਖ ਲੀਡਰ ਨੇ ਬਲਬੀਰ ਸਿੰਘ ਰਾਜੇਵਾਲ, ਇਸੇ ਤਰ੍ਹਾਂ ਜੋਗਿੰਦਰ ਸਿੰਘ ਉਗਰਾਹਾਂ, ਇਸੇ ਤਰ੍ਹਾਂ ਰੁਲਦੂ ਸਿੰਘ ਔਰ ਇਸੇ ਤਰ੍ਹਾਂ ਹੋਰ ਹਰਮੀਤ ਕਾਦੀਆਂ, ਲੱਖੋਵਾਲ ਸਾਹਿਬ, ਇਹ ਸਾਰੇ ਲੀਡਰ ਜਿਹੜੇ ਨੇ ਉਹ ਵੀ ਉਸ ਵੇਲੇ ਦੇ ਬਹੁਤ ਤੜਿੰਗ ਨੇ, ਗੁੱਸੇ 'ਚ ਨੇ। ਸੋ ਸਾਰੀਆਂ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਇਹ ਕਿਸੇ ਨਾ ਕਿਸੇ ਰੂਪ ਵਿੱਚ ਸਰਕਾਰ ਪ੍ਰਤੀ ਰੋਹ 'ਚ ਨੇ। ਔਰ ਇਸੇ ਦੌਰਾਨ ਕੇਂਦਰੀ ਖੇਤੀਬਾੜੀ ਮੰਤਰੀ ਦਾ ਇੱਕ ਬਿਆਨ ਆਉਂਦਾ। ਉਸ ਬਿਆਨ ਵਿੱਚ ਸ਼ਿਵਰਾਜ ਚੌਹਾਨ ਜੀ ਕਹਿੰਦੇ ਨੇ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਖਤਮ ਕਰ ਦੇਣਾ ਚਾਹੀਦਾ। ਉਹਨਾਂ ਨੇ ਕਿਹਾ ਵੀ ਮੁੜ 4 ਮਈ ਨੂੰ ਅਸੀਂ ਗੱਲਬਾਤ ਦਾ ਸੱਦਾ ਦਿੱਤਾ, ਸਾਨੂੰ ਆਸ ਹੈ 4 ਮਈ ਨੂੰ ਚੰਗੀ ਗੱਲਬਾਤ ਹੋਊਗੀ, ਪਰ ਜਗਜੀਤ ਸਿੰਘ ਡੱਲੇਵਾਲ ਨੂੰ ਹੁਣ ਮਰਨ ਵਰਤ ਖਤਮ ਕਰ ਦੇਣਾ ਚਾਹੀਦਾ। ਉਹਨਾਂ ਕਿਹਾ ਡੱਲੇਵਾਲ ਸਾਹਿਬ ਹਸਪਤਾਲ ਤੋਂ ਛੁੱਟੀ ਲੈ ਕੇ ਚਲ ਗਏ ਨੇ ਔਰ ਉਹਨਾਂ ਨੂੰ ਆਸ ਹੈ ਉਹ ਜਲਦੀ ਤੰਦਰੁਸਤ ਹੋਣ ਔਰ ਮੀਟਿੰਗ ਵਿੱਚ ਆਉਣ, ਪਰ ਉਹਨਾਂ ਨੂੰ ਮਰਨ ਵਰਤ ਜਿਹੜਾ ਖਤਮ ਕਰ ਦੇਣਾ ਚਾਹੀਦਾ। ਪਰ ਨਾਲ ਦੀ ਨਾਲ ਜਿਹੜੀ ਮੁੱਦਾ ਇਹ ਹੈ ਵੀ ਕੀ 4 ਮਈ ਦੀ ਮੀਟਿੰਗ 'ਚ ਭਾਰਤ ਸਰਕਾਰ MSP ਤੇ ਕਾਨੂੰਨੀ ਗਰੰਟੀ ਦੇ ਦੇਗੀ? ਕੀ ਕਿਸਾਨਾਂ ਦੀ ਮੰਗ ਅਨੁਸਾਰ ਕਿਸਾਨਾਂ ਦਾ ਸਾਰਾ ਕਰਜ਼ਾ ਮੁਆਫ ਕਰ ਦੇਗੀ ਜਾਂ ਹੋਰ ਜਿਹੜੀਆਂ 12-13 ਮੰਗਾਂ ਨੇ ਉਹ ਮੰਨ ਲੇਗੀ? ਉਹ ਸਵਾਲ ਹਾਲੇ ਉੱਥੇ ਹੀ ਖੜਾ ਹੈ। ਪਰ ਇਸੇ ਦੌਰਾਨ ਡੱਲੇਵਾਲ ਸਾਹਿਬ ਦਾ ਜਿਹੜਾ ਬਿਆਨ ਆਇਆ ਉਹ ਵੀ ਬੜਾ ਗੰਭੀਰ ਹੈ। ਉਹਨਾਂ ਨੇ ਕਿਹਾ ਵੀ 19 ਮਾਰਚ ਨੂੰ ਸਰਕਾਰ ਨੇ ਜੋ ਉਹਨਾਂ ਨਾਲ ਕੀਤਾ ਉਹ ਉਹਦੀ ਨਿਖੇਧੀ ਕਰਦੇ ਨੇ ਔਰ ਉਹਨਾਂ ਨੇ ਕਿਹਾ ਵੀ 19 ਮਾਰਚ ਨੂੰ ਸਰਕਾਰ ਨੇ ਕਿਸਾਨਾਂ ਦੀ ਪਿੱਠ ਵਿੱਚ ਛੁਰਾ ਮਾਰਿਆ। ਔਰ ਨਾਲ ਹੀ ਉਹ ਕਹਿੰਦੇ ਨੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੇ ਮਨਾਂ ਵਿੱਚੋਂ ਲੜਨ ਦੀ ਜਿਹੜੀ ਜਨੂਨ ਹੈ, ਜਿਹੜੀ ਸ਼ਕਤੀ ਹੈ, ਉਹਨੂੰ ਖਤਮ ਕਰਨਾ ਚਾਹੁੰਦੇ ਨੇ, ਪਰ ਇਹ ਖਤਮ ਨਹੀਂ ਹੋਊਗੀ। ਉਹ ਨਾਲ ਹੀ ਉਹਨਾਂ ਕਿਹਾ ਵੀ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਜਿਹੜਾ ਸਮਾਨ ਚੋਰੀ ਹੋਇਆ, ਸਰਕਾਰ ਉਹਦੀ ਭਰਪਾਈ ਕਰੇ। ਪਰ ਗੱਲ ਇੱਥੇ ਹੀ ਖਤਮ ਨਹੀਂ ਹੋਈ। ਸਰਵਨ ਸਿੰਘ ਪੰਧੇਰ ਹੁਣਾਂ ਨੇ 4 ਮਈ ਦੀ ਸਰਕਾਰ ਨਾਲ ਜਿਹੜੀ ਮੀਟਿੰਗ ਹੋਣੀ ਉਹਦੇ ਤੇ ਸਵਾਲ ਖੜੇ ਕਰ ਦਿੱਤੇ ਆ। ਉਹ ਕਹਿੰਦੇ ਵੀ 4 ਮਈ ਨੂੰ ਜਿਹੜੀ ਮੀਟਿੰਗ ਹੋਣੀ ਉਹਦੇ ਬਾਰੇ ਫਿਲਹਾਲ ਉਹਨਾਂ ਕੋਈ ਫੈਸਲਾ ਨਹੀਂ ਕੀਤਾ, ਜਿਹਦਾ ਇਹ ਅਰਥ ਲੱਗਦਾ ਵੀ ਕੀ 4 ਮਈ ਦੀ ਮੀਟਿੰਗ 'ਚ ਉਹ ਸ਼ਾਮਲ ਹੋਣ ਜਾਣਗੇ ਸਰਕਾਰੀ ਮੀਟਿੰਗ 'ਚ ਕਿ ਨਹੀਂ। ਉਹਨਾਂ ਨੇ ਕਿਹਾ ਇਹਦੇ ਸੰਬੰਧ ਵਿੱਚ ਦੋਵੇਂ ਧਿਰਾਂ ਜਲਦੀ ਮੀਟਿੰਗ ਕਰਨਗੀਆਂ ਔਰ ਮੀਟਿੰਗ ਵਿੱਚ ਵਿਚਾਰ ਕੀਤਾ ਜਾਊਗਾ ਵੀ 4 ਮਈ ਦੀ ਮੀਟਿੰਗ ਬਾਰੇ ਕੀ ਫੈਸਲਾ ਲੈਣਾ ਆ। ਔਰ ਇਹ ਵੀ ਗੱਲ ਉਹਨਾਂ ਨੇ ਕਹੀ ਹੈ ਨਾਲ ਪੰਧੇਰ ਸਾਹਿਬ ਨੇ, ਕਹਿੰਦੇ ਵੀ ਪੰਜਾਬ ਸਰਕਾਰ ਨੇ 19 ਮਾਰਚ ਨੂੰ ਜਿਹੜਾ ਉਹਨਾਂ ਤੇ ਹੱਲਾ ਕੀਤਾ, ਉਹਨਾਂ ਨੂੰ ਹਿਰਾਸਤ 'ਚ ਲੈ ਕੇ ਤੇ ਸ਼ੰਭੂ ਤੇ ਖਨੌਰੀ ਤੋਂ ਉਹਨਾਂ ਦੇ ਮੋਰਚੇ ਉਖੇੜੇ ਨੇ, ਇਹ ਪੰਜਾਬ ਸਰਕਾਰ ਨੇ ਕੇਂਦਰ ਦੀ ਸ਼ਹਿ ਤੇ ਕੀਤਾ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਪਹਿਲੋਂ ਕਿਸੇ ਨਾ ਕਿਸੇ ਰੂਪ 'ਚ, ਖਾਸ ਕਰਕੇ ਡੱਲੇਵਾਲ ਤੇ ਪੰਧੇਰ ਧੜਾ ਤੇ ਕੇਂਦਰ ਸਰਕਾਰ ਵਿਰੁੱਧ ਮੋਰਚਾ ਲਾ ਕੇ ਬੈਠੇ ਵੀ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਸਾਡੀਆਂ ਮੰਗਾਂ ਕੇਂਦਰ ਨਾਲ ਨੇ। ਪਰ ਇਹ ਜਿਹੜੇ ਨਵੇਂ ਇਨਸੀਡੈਂਟ ਵਾਪਰੇ ਨੇ, ਇਹਦੇ ਨਾਲ ਤਿੰਨੇ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਭਾਰਤ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀਆਂ ਨੇ ਆਪਣਾ ਜਿਹੜਾ ਨਿਸ਼ਾਨਾ ਆ ਹੁਣ ਪੰਜਾਬ ਸਰਕਾਰ ਤੇ ਵੀ ਸੇਧ ਦਿੱਤਾ। ਸੋ ਇਹ ਸਥਿਤੀ ਜਿਹੜੀ ਹੁਣ ਬਣੀ ਹੈ, ਭਾਵੇਂ ਇਹਦੇ ਵਿੱਚ ਇਹ ਵੀ ਗੱਲ ਕਹੀ ਜਾਂਦੀ ਹੈ ਵੀ ਪੰਜਾਬ ਸਰਕਾਰ ਨੇ ਜਿਹੜਾ ਐਕਸ਼ਨ ਕੀਤਾ ਸ਼ੰਭੂ ਤੇ ਖਨੌਰੀ ਖਾਲੀ ਕਰਕੇ, ਉਹਦੇ ਨਾਲ ਪਬਲਿਕ ਓਪੀਨੀਅਨ ਜਿਹੜੀ ਹੈ, ਲੋਕਾਂ ਦੀ ਜਿਹੜੀ ਆਮ ਲੋਕਾਂ ਦੀ ਓਪੀਨੀਅਨ ਜਿਹੜੀ ਸਰਕਾਰ ਦੇ ਨਾਲ ਖੜੀ ਹੋਈ ਹੈ, ਕਿਉਂਕਿ ਸੜਕਾਂ ਬੰਦ ਕਰਨ ਨਾਲ ਬਹੁਤ ਵੱਡੇ ਪੱਧਰ ਤੇ ਵਪਾਰੀਆਂ ਦਾ ਨੁਕਸਾਨ ਹੋ ਰਿਹਾ ਸੀ, ਆਮ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਪਰ ਇਹ ਸਾਰੀ ਗੱਲ ਵਿੱਚੋਂ ਇੱਕ ਗੱਲ ਬਹੁਤ ਸਪਸ਼ਟ ਹੈ ਵੀ ਤਿੰਨ ਪ੍ਰਮੁੱਖ ਧੜੇ ਜਿਹੜੇ ਨੇ ਕਿਸਾਨਾਂ ਦੇ, ਉਹ ਇਸ ਵੇਲੇ ਸਰਕਾਰ ਪ੍ਰਤੀ ਬਹੁਤ ਰੋਹ ਵਿੱਚ ਨੇ ਔਰ ਆਉਣ ਵਾਲੇ ਸਮੇਂ ਵਿੱਚ ਸਰਕਾਰ ਤੇ ਕਿਸਾਨਾਂ ਵਿਚਕਾਰ ਇੱਕ ਨਵੇਂ ਤਰ੍ਹਾਂ ਦਾ ਟਕਰਾਅ ਨਜ਼ਰ ਆ ਸਕਦਾ।